ਪਾਠ 12ਵਾਂ, ਕਿਰਿਆ ਅਤੇ ਕਾਲ। ਕੋਈ ਵੀ ਕੰਮ ਕਰਨਾ ਸਾਡੀ ਜ਼ਿੰਦਗੀ ਦਾ ਮਨੋਰਥ ਹੁੰਦਾ ਹੈ, ਚਾਹੇ ਉਹ ਕੰਮ ਛੋਟਾ ਹੋਵੇ ਜਾਂ ਵੱਡਾ ਹੋਵੇ। ਹਰ ਛੋਟੇ ਵੱਡੇ ਕੰਮ ਲਈ ਕੋਈ ਨਾ ਕੋਈ ਸ਼ਬਦ ਵਰਤਿਆ ਜਾਂਦਾ ਹੈ। ਉਹ ਸ਼ਬਦ ਹੀ ਕਿਰਿਆ ਅਖਵਾਉਂਦਾ ਹੈ, ਜਿਵੇਂ ਖਾਣਾ, ਪੀਣਾ, ਸੌਣਾ, ਪੜ੍ਹਨਾ ਆਦਿ। ਕਿਰਿਆ ਦੀ ਪਰਿਭਾਸ਼ਾ। ਉਹ ਸ਼ਬਦ ਜਿਸ ਦੁਆਰਾ ਕਿਸੇ ਕੰਮ ਦੇ ਹੋਣ ਬਾਰੇ ਕਾਲ ਸਹਿਤ ਪਤਾ ਲੱਗੇ, ਉਸ ਨੂੰ ਕਿਰਿਆ ਆਖਦੇ ਹਨ। ਕਿਰਿਆ ਦੇ ਭੇਦਾਂ ਨੂੰ ਸਮਝਣ ਤੋਂ ਪਹਿਲਾਂ ਕਰਤਾ ਅਤੇ ਕਰਮ ਦੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਕਰਤਾ। ਕਰਤਾ ਅੰਗਰੇਜ਼ੀ ਦੇ ਸ਼ਬਦ ਸਬਜੈਕਟ ਨੂੰ ਆਖਦੇ ਹਨ। ਵਾਕ ਵਿੱਚ ਕੰਮ ਕਰਨ ਵਾਲੇ ਨੂੰ ਕਰਤਾ ਆਖਦੇ ਹਨ। ਜਿਵੇਂ ਜਸਲੀਨ ਪੜ੍ਹਦੀ ਹੈ। ਇਸ ਵਾਕ ਵਿੱਚ ਜਸਲੀਨ ਪੜ੍ਹਨ ਦਾ ਕੰਮ ਕਰ ਰਹੀ ਹੈ, ਇਸ ਲਈ ਇਸ ਨੂੰ ਕਰਤਾ ਕਿਹਾ ਜਾਂਦਾ ਹੈ। ਕਰਮ। ਕਰਮ ਅੰਗਰੇਜ਼ੀ ਦੇ ਸ਼ਬਦ ਨੂੰ ਆਖਦੇ ਹਨ। ਵਾਕ ਵਿੱਚ ਜਿਸ ਉੱਤੇ ਕੰਮ ਕੀਤਾ ਜਾਵੇ, ਉਸ ਨੂੰ ਕਰਮ ਆਖਦੇ ਹਨ। ਜਿਵੇਂ ਜਸਲੀਨ ਕਿਤਾਬ ਪੜ੍ਹਦੀ ਹੈ। ਇਸ ਵਾਕ ਵਿੱਚ ਜਸਲੀਨ ਕਿਤਾਬ ਪੜ੍ਹਨ ਦਾ ਕੰਮ ਕਰ ਰਹੀ ਹੈ, ਇਸ ਲਈ ਵਾਕ ਵਿੱਚ ਕਿਤਾਬ ਸ਼ਬਦ ਕਰਮ ਹੈ। ਕਿਰਿਆ ਦੀ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਕਿਰਿਆ ਦੇ ਦੋ ਭੇਦ ਹੁੰਦੇ ਹਨ: ਅਕਰਮਕ ਕਿਰਿਆ, ਸਕਰਮਕ ਕਿਰਿਆ। ਅਕਰਮਕ ਕਿਰਿਆ: ਜਿਸ ਕਿਰਿਆ ਦਾ ਕਰਮ ਨਾ ਹੋਵੇ ਪਰ ਕਰਤਾ ਹੋਵੇ, ਉਸ ਨੂੰ ਅਕਰਮਕ ਕਿਰਿਆ ਆਖਦੇ ਹਨ। ਜਿਵੇਂ ਗਗਨਦੀਪ ਹੱਸਦਾ ਹੈ, ਅੰਬ ਪੱਕ ਗਏ ਹਨ। ਉਪਰੋਕਤ ਵਾਕਾਂ ਵਿੱਚ ਹੱਸਦਾ ਹੈ ਅਤੇ ਪੱਕ ਗਏ ਹਨ ਅਕਰਮਕ ਕਿਰਿਆਵਾਂ ਹਨ, ਕਿਉਂਕਿ ਇਹਨਾਂ ਵਾਕਾਂ ਦਾ ਕੋਈ ਕਰਮ ਨਹੀਂ ਹੈ। ਸਕਰਮਕ ਕਿਰਿਆ: ਜਿਸ ਕਿਰਿਆ ਦਾ ਕਰਮ ਵੀ ਹੋਵੇ ਅਤੇ ਕਰਤਾ ਵੀ ਹੋਵੇ, ਉਸ ਨੂੰ ਸਕਰਮਕ ਕਿਰਿਆ ਆਖਦੇ ਹਨ। ਜਿਵੇਂ ਅਸੀਂ ਪੰਜਾਬੀ ਭਾਸ਼ਾ ਸਿੱਖ ਰਹੇ ਹਾਂ, ਨਿਰਮਲ ਜੂਸ ਪੀਂਦਾ ਹੈ। ਉਪਰੋਕਤ ਵਾਕਾਂ ਵਿੱਚ ਸਿੱਖ ਰਹੇ ਹਾਂ, ਪੀਂਦਾ ਹੈ ਸਕਰਮਕ ਕਿਰਿਆਵਾਂ ਹਨ, ਕਿਉਂਕਿ ਵਾਕਾਂ ਵਿੱਚ ਪੰਜਾਬੀ ਭਾਸ਼ਾ ਅਤੇ ਜੂਸ ਕਰਮ ਸ਼ਬਦ ਮੌਜੂਦ ਹਨ। ਕਾਲ। ਕਾਲ ਦਾ ਮਤਲਬ ਸਮਾਂ ਹੁੰਦਾ ਹੈ। ਅਸੀਂ ਆਪਣਾ ਕੰਮ ਕਿਹੜੇ ਸਮੇਂ ਵਿੱਚ ਕਰਦੇ ਹਾਂ, ਇਸ ਦਾ ਗਿਆਨ ਸਾਨੂੰ ਕਿਰਿਆ ਰਾਹੀਂ ਹੀ ਹੋ ਸਕਦਾ ਹੈ। ਹੁਣ ਕਿਰਿਆ ਕਿਹੜੇ ਸਮੇਂ ਵਿੱਚ ਵਾਪਰਦੀ ਹੈ, ਅੱਜ, ਕੱਲ੍ਹ ਜਾਂ ਪਰਸੋਂ, ਇਸ ਦਾ ਪਤਾ ਲਗਾਉਣ ਲਈ ਸਾਨੂੰ ਕਾਲ ਬਾਰੇ ਜਾਣਨ ਦੀ ਲੋੜ ਹੈ। ਕਾਲ ਦੀ ਪਰਿਭਾਸ਼ਾ। ਕਿਰਿਆ ਦੇ ਜਿਸ ਰੂਪ ਤੋਂ ਉਸ ਦੇ ਹੋਣ ਜਾਂ ਕਰਨ ਦੇ ਸਮੇਂ ਦਾ ਗਿਆਨ ਹੁੰਦਾ ਹੈ, ਉਸ ਨੂੰ ਕਾਲ ਆਖਦੇ ਹਨ। ਕਾਲ ਦੀਆਂ ਕਿਸਮਾਂ। ਕਾਲ ਦੇ ਤਿੰਨ ਭੇਦ ਹੁੰਦੇ ਹਨ: ਵਰਤਮਾਨ ਕਾਲ, ਭੂਤਕਾਲ, ਭਵਿੱਖਤ ਕਾਲ। ਵਰਤਮਾਨ ਕਾਲ: ਜਦੋਂ ਕਿਰਿਆ ਦਾ ਕੰਮ ਚੱਲ ਰਹੇ ਸਮੇਂ ਵਿੱਚ ਹੋਵੇ ਤਾਂ ਉਸ ਕਿਰਿਆ ਨੂੰ ਵਰਤਮਾਨ ਕਾਲ ਦੀ ਕਿਰਿਆ ਕਹਿੰਦੇ ਹਨ। ਜਿਵੇਂ ਬਿੱਲੀ ਰੋਟੀ ਖਾਂਦੀ ਹੈ, ਮੈਂ ਨਾਵਲ ਲਿਖਦਾ ਹਾਂ। ਉਪਰੋਕਤ ਵਾਕਾਂ ਵਿੱਚ ਖਾਂਦੀ ਹੈ, ਲਿਖਦਾ ਹੈ ਵਰਤਮਾਨ ਕਾਲ ਦੀਆਂ ਕਿਰਿਆਵਾਂ ਹਨ। ਭੂਤਕਾਲ: ਜਦੋਂ ਕਿਰਿਆ ਦਾ ਕੰਮ ਬੀਤ ਚੁੱਕੇ ਸਮੇਂ ਵਿੱਚ ਹੋਵੇ ਤਾਂ ਉਸ ਕਿਰਿਆ ਨੂੰ ਭੂਤਕਾਲ ਕਹਿੰਦੇ ਹਨ। ਜਿਵੇਂ ਅਸੀਂ ਕਹਾਣੀ ਪੜ੍ਹ ਲਈ ਸੀ, ਹਨੀ ਸਕੂਲ ਗਿਆ। ਉਪਰੋਕਤ ਵਾਕਾਂ ਵਿੱਚ ਪੜ੍ਹ ਲਈ ਸੀ, ਗਿਆ ਭੂਤਕਾਲ ਦੀਆਂ ਕਿਰਿਆਵਾਂ ਹਨ। ਭਵਿੱਖਤ ਕਾਲ: ਜਦੋਂ ਵਾਕ ਦੀ ਕਿਰਿਆ ਤੋਂ ਆਉਣ ਵਾਲੇ ਸਮੇਂ ਵਿੱਚ ਕੰਮ ਦਾ ਹੋਣਾ ਪ੍ਰਗਟ ਹੋਵੇ, ਉਸ ਨੂੰ ਭਵਿੱਖਤ ਕਾਲ ਦੀ ਕਿਰਿਆ ਆਖਦੇ ਹਨ। ਜਿਵੇਂ ਉਪਾਸਨਾ ਦਿੱਲੀ ਜਾਵੇਗੀ।
ਲੜਕੇ ਕ੍ਰਿਕਟ ਖੇਡਣਗੇ। ਉਪਰੋਕਤ ਵਾਕਾਂ ਵਿੱਚ ਜਾਵੇਗੀ, ਖੇਡਣਗੇ ਭਵਿੱਖਤ ਕਾਲ ਦੀਆਂ ਕਿਰਿਆਵਾਂ ਹਨ। ਆਓ ਦੁਹਰਾਈਏ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਜਾਂ ਕਰਨ ਬਾਰੇ ਕਾਲ ਸਹਿਤ ਪਤਾ ਲੱਗੇ, ਕਿਰਿਆ ਅਖਵਾਉਂਦੇ ਹਨ। ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ, ਅਕਰਮਕ ਕਿਰਿਆ ਅਤੇ ਸਕਰਮਕ ਕਿਰਿਆ। ਅਕਰਮਕ ਕਿਰਿਆ ਕਰਮ ਤੋਂ ਬਿਨਾਂ ਹੁੰਦੀ ਹੈ, ਜਦਕਿ ਸਕਰਮਕ ਕਿਰਿਆ ਕਰਮ ਸਹਿਤ ਹੁੰਦੀ ਹੈ। ਕਾਲ ਤੋਂ ਭਾਵ ਹੈ ਸਮਾਂ। ਕਿਰਿਆ ਜਿਹੜੇ ਸਮੇਂ ਵਿੱਚ ਵਾਪਰੇ, ਉਸ ਨੂੰ ਕਾਲ ਆਖਦੇ ਹਨ। ਕਾਲ ਤਿੰਨ ਹਨ: ਵਰਤਮਾਨ ਕਾਲ, ਭੂਤਕਾਲ ਅਤੇ ਭਵਿੱਖਤ ਕਾਲ। ਵਰਤਮਾਨ ਕਾਲ ਚੱਲ ਰਿਹਾ ਸਮਾਂ, ਭੂਤਕਾਲ ਬੀਤ ਚੁੱਕਾ ਸਮਾਂ ਤੇ ਭਵਿੱਖਤ ਕਾਲ ਆਉਣ ਵਾਲਾ ਸਮਾਂ ਹੁੰਦਾ।